ਨਵਾਂਸ਼ਹਿਰ ਦਾ ਚੰਡੀਗੜ੍ਹ ਚੌਂਕ, ਜਿੱਥੇ ਟ੍ਰੈਫਿਕ ਪੁਲਿਸ ਦਾ ਕੋਈ ਮੁਲਾਜ਼ਮ ਨਹੀਂ, ਪਰ ਇੱਕ ਸਿਵਲ ਵਰਦੀ ਦੇ ਵਿੱਚ ਖੜਾ ਨੌਜਵਾਨ ਟ੍ਰੈਫਿਕ ਨੂੰ ਕੰਟਰੋਲ ਕਰ ਰਿਹਾ ਆ। ਇਹ ਤਸਵੀਰਾਂ ਤੁਸੀਂ ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ ਦੇ ਵਿੱਚੋਂ ਦੇਖ ਰਹੇ ਹੋ। ਚੰਡੀਗੜ੍ਹ ਚੌਂਕ, ਜਿੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਆ, ਜਾਮ ਲੱਗੇ ਰਹਿੰਦੇ ਆ ਤੇ ਪੁਲਿਸ ਮੁਲਾਜ਼ਮ ਨਾ ਹੋਣ ਕਾਰਨ ਇੱਕ ਨੌਜਵਾਨ ਨੇ ਆਪ ਮੋਰਚਾ ਸੰਭਾਲਿਆ। ਇਹ ਤਸਵੀਰਾਂ ਤੁਸੀਂ News Reader Punjab ਤੇ ਸਿੱਧੀਆਂ ਦੇਖ ਰਹੇ ਹੋ। ਨਵਾਂਸ਼ਹਿਰ ਦਾ ਚੰਡੀਗੜ੍ਹ ਚੌਂਕ, ਜਿੱਥੇ ਟ੍ਰੈਫਿਕ ਪੁਲਿਸ ਦਾ ਕੋਈ ਮੁਲਾਜ਼ਮ ਨਹੀਂ, ਪਰ ਇੱਕ ਸਿਵਲ ਵਰਦੀ ਦੇ ਵਿੱਚ ਖੜਾ ਨੌਜਵਾਨ ਟ੍ਰੈਫਿਕ ਨੂੰ ਕੰਟਰੋਲ ਕਰ ਰਿਹਾ ਆ। ਇਹ ਤਸਵੀਰਾਂ ਤੁਸੀਂ ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ ਦੇ ਵਿੱਚੋਂ ਦੇਖ ਰਹੇ ਹੋ। ਚੰਡੀਗੜ੍ਹ ਚੌਂਕ, ਜਿੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਆ, ਜਾਮ ਲੱਗੇ ਰਹਿੰਦੇ ਆ ਤੇ ਪੁਲਿਸ ਮੁਲਾਜ਼ਮ ਨਾ ਹੋਣ ਕਾਰਨ ਇੱਕ ਨੌਜਵਾਨ ਨੇ ਆਪ ਮੋਰਚਾ ਸੰਭਾਲਿਆ। ਇਹ ਤਸਵੀਰਾਂ ਤੁਸੀਂ News Reader Punjab ਤੇ ਸਿੱਧੀਆਂ ਦੇਖ ਰਹੇ ਹੋ। ਨਵਾਂਸ਼ਹਿਰ ਦਾ ਚੰਡੀਗੜ੍ਹ ਚੌਂਕ, ਜਿੱਥੇ ਟ੍ਰੈਫਿਕ ਪੁਲਿਸ ਦਾ ਕੋਈ ਮੁਲਾਜ਼ਮ ਨਹੀਂ, ਪਰ ਇੱਕ ਸਿਵਲ ਵਰਦੀ ਦੇ ਵਿੱਚ ਖੜਾ ਨੌਜਵਾਨ ਟ੍ਰੈਫਿਕ ਨੂੰ ਕੰਟਰੋਲ ਕਰ ਰਿਹਾ ਆ। ਇਹ ਤਸਵੀਰਾਂ ਤੁਸੀਂ ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ ਦੇ ਵਿੱਚੋਂ ਦੇਖ ਰਹੇ ਹੋ। ਚੰਡੀਗੜ੍ਹ ਚੌਂਕ, ਜਿੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਆ, ਜਾਮ ਲੱਗੇ ਰਹਿੰਦੇ ਆ ਤੇ ਪੁਲਿਸ ਮੁਲਾਜ਼ਮ ਨਾ ਹੋਣ ਕਾਰਨ ਇੱਕ ਨੌਜਵਾਨ ਨੇ ਆਪ ਮੋਰਚਾ ਸੰਭਾਲਿਆ। ਇਹ ਤਸਵੀਰਾਂ ਤੁਸੀਂ News Reader Punjab ਤੇ ਸਿੱਧੀਆਂ ਦੇਖ ਰਹੇ ਹੋ।